तो अभी जो हादसा हुआ था कहां पर हादसा हुआ ये ये हादसा अपने यहीं पर हुआ है जी सर पुलिस कॉलोनी चौक पे आ, तो क्या हुआ था उस वक्त कुछ बंदे गाड़ी में बैठे थे क्या हुआ था बंदे पांच छह बैठे थे उतर के है है नाल गड्डी आप मारी ले आके हाँ। नशे आ, में लग रहा था नशे में थे वो जी नशे में लग रहे तो इसमें चाबी आपकी ले गए हाँ जी और पुलिस मुलाजिम की भी चाबी लेके भी चाबी तो कोई गाली गुड़ाने लग गए कहता तू तो कौन होता है तो कौन है बस ऐसे तो करके इनकी भी चाबी काट लगी चाबी लगे अभी आप खड़े हो यहाँ पर मुलाजिम भी खड़े हैं यहाँ पे कोई आपने तरफ से शिकायत कोई दर्ज करवाई है कहीं थाने नहीं जी कोई दर्ज नहीं, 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 नहीं कराया अच्छा कोई नहीं आया है अच्छा कोई नहीं भी लगे अभी कॉल करने से कि अरे कोई नहीं आएगा अभी कॉल करनी है जहाँ कॉल करनी है जहाँ क्योंकि साड़ी को फोन ही नहीं सिखा इसका पास फोन नहीं है फोन ही खोलेगी ਹਾਂਜੀ ਮੈਂ ਡਿਊਟੀ ਦੇ ਵਾਪਸ ਆ ਰਿਹਾ ਸੀ ਤਾਂ ਜਦੋਂ ਮੈਂ ਹੁਸ਼ਕੁਨ ਲਈ ਮੋਂ ਤੋਂ ਆਉਣੀ ਘਰ ਨੂੰ ਜਾ ਰਿਹਾ ਸੀ ਤਾਂ ਇੰਨੇ ਵਿੱਚ ਗੱਡੀ ਵਾਲਾ ਖੜਾ ਸੀਗਾ ਇਹਨੇ ਕਾਟੋਂ ਲੁਕਿਆ ਆਠ ਬਲੇ ਕੁਟਮਾਰਗਾ ਆਇਆ ਸੀ ਮੈਂ ਕਿਹਾ ਕਿ ਤੁਸੀਂ ਕਿਉਂ ਰੋਕਦੇ ਹੋ ਤੁਸੀਂ ਗਲੌਂਗ ਸਾਈਡ ਤੋਂ ਆਏ ਉਹਨੇ ਵੀ ਗੱਡੀ ਚਾਬੀ ਕੱਢੀ ਤੇ ਮੇਰੀ ਗੱਡੀ ਵਿੱਚੋਂ ਮੇਰਾ ਪਰਸ ਕੱਢ ਲਿਆ ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਨੇ ਕੱਢ ਕੇ ਲੈ ਗਏ ਕੌਣ ਬੰਦੇ ਸੀਗੇ ਉਹ ਮੈਂ ਨਹੀਂ ਜਾਣਦਾ ਕੌਣ ਬੰਦੇ ਨੇ ਇਧਰ ਰੀਜ਼ਨ ਦੇਖਦੇ ਬੰਗਲੌਰ ਤੇ ਆਪਣੇ ਆਪ ਨੂੰ ਗੁੰਡੇ ਦੱਸਦੇ ਸੀ ਵੀ ਗੁੰਡੇ ਆ ਸੀ ਕਿੰਨੇ ਕੋ ਕਿੰਨੇ ਕ ਮੁੰਡੇ ਸੀਗੇ ਚਾਰ ਪੰਜ ਬੰਦੇ ਸੀਗੇ ਹੁਣ ਗੱਡੀ ਖੜੀ ਸੀ ਕਾਰ ਨੂੰ ਕਾਰ ਤੋਂ ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਆ ਤੇ ਉਹਨਾਂ ਨੇ ਕਿਤੇ ਗੱਡੀ ਠੋਕੀ ਵੀ ਉਹਨਾਂ ਨੇ ਕਿਸੇ ਦੇ ਵਿੱਚ ਹੋ ਸਕਦਾ ਉਹ ਲੱਗੀ ਹੋਵੇ ਗੱਡੀ ਮੇਰੇ ਵਿੱਚ ਉਹਨਾਂ ਨੇ ਇੱਕ ਆਟੋ ਸੀਦਾ ਆਟੋ ਵਿੱਚ ਲੱਗੀ ਗੱਡੀ ਚੱਲੀ ਹੋਈ ਜਾਣ ਲੱਗੀ ਹੁਣ ਵਿੱਚ ਮੈਨੂੰ ਜਾਣ ਦਾ ਤੇ ਤੁਸੀਂ ਡਿਊਟੀ ਤੋਂ ਆ ਰਹੇ ਸੀਗੇ ਆ ਰਹੇ ਸੀ ਤੇ ਹੁਣ ਚਾਬੀ ਤੇ ਤੁਹਾਡਾ ਕੀ ਕੀ ਲੈ ਗਏ ਨੇ ਸਮਾਨ ਚਾਬੀ ਵੀ ਲੈ ਗਏ ਮੇਰਾ ਪਰਸ ਵੀ ਲੈ ਗਏ ਕੁਝ ਆਪਣੇ ਆਪ ਨੂੰ ਪੱਤਰਕਾਰ ਵੀ ਕਹਿ ਰਹੇ ਸੀਗੇ ਉਹ ਉਹਨੇ ਕਹਿੰਦੇ ਮੈਂ ਪੱਤਰਕਾਰ ਹਾਂ ਕੋਈ ਉਹਨਾਂ ਦੇ ਵਿੱਚ ਬੰਦੇ ਪੱਤਰਕਾਰ ਦਸਰੇ ਸੀ ਆਪਣੇ ਆਪ ਨੂੰ ਦਸਰੇ ਸੀ ਆਪਣੇ ਆਪ ਨੂੰ ਲੱਗਦਾ ਵੀ ਇੱਥੇ ਜਿਸ ਤਰ੍ਹਾਂ ਹੁਣਾ ਇੱਥੇ ਥੋੜਾ ਜਿਹਾ ਟੋਇਆ ਪਿਆ ਹੈ ਇਹਦੇ ਕਰਕੇ ਥੋੜਾ ਜਿਹਾ ਹੋ ਸਕਦਾ ਵੀ ਇੱਥੇ ਪੂਆ ਪਿਆ ਸੀ ਵੱਡੀ ਗੱਡੀ ਲੈ ਕੇ ਜਾ ਰਹੇ ਸੀਗੇ ਮੇਰੇ ਸਾਰੇ ਵੀ ਬੰਦੇ ਇੱਥੇ ਆ ਰਹੇ ਨੇ ਮੈਂ ਆਪਣੀ ਗੱਡੀ ਜਾ ਰਿਹਾ ਸੀਗਾ ਮੇਰੀ ਗੱਡੀ ਮੈਂ ਆਪਣੀ ਗੱਡੀ ਰੋਕੀ ਇੱਥੇ ਬਈ ਕਿਉਂ ਰਾਈਟ ਡਾ ਕਰਦੇ ਹੋ ਵੀ ਜਾਓ ਜਿਨ੍ਹਾਂ ਨੇ ਮੇਰੀ ਗੱਡੀ ਚਾਬੀ ਖੜ ਲਈ ਤੇ ਮੇਰੇ ਨਾਲ ਗਾੜੀ ਰੋਚ ਕੀਤਾ ਮੈਂ ਕੋਈ ਨਕਦੀ ਨੁਕਦੀ ਦਾ ਵੀ ਲੈ ਕੇ ਗਿਆ ਖੋ ਗਏ ਤੁਹਾਡੇ ਮੇਰੇ ਪਰਸ ਵੀ ਆ ਗਿਆ ਫਸਕਣੀ ਕੋਸ਼ਿਸ਼ ਕੀਤੀ ਮੈਂ ਨਹੀਂ ਕਰਨ ਦਿੱਤਾ ਮੇਰੀ ਗੱਡੀ ਚਾਬੀ ਕਢ ਕੇ ਲਏ ਇਹ ਕਿਹੜੀ ਰੋਡ ਦੇ ਹਾਸਾ ਹੋਇਆ ਤੁਹਾਡਾ ਇਹ ਭਾਮੀਆਂ ਰੋਡ ਜਿੱਦਾਂ ਜਾਮਨੇ ਆਪਾਂ ਪੁਲਿਸ ਤੋਂ ਨਹੀਂ ਤੋ ਜਾਂਦੇ ਆ ਆਪਣੇ ਭਾਮੀਆਂ ਰੋਡ ਨੂੰ ਜਾਂਦੇ ਆ ਕੁਝ ਲੱਗਦਾ ਨਸ਼ੇ ਦੇ ਵਿੱਚ ਵੀ ਸੀਗੇ ਮੁੰਡੇ ਹੋ ਸਕਦਾ ਹੋਣਗੇ ਨਸ਼ੇ ਲੱਗ ਰਿਹਾ ਸੀਗਾ ਸ਼ਰਾਬ ਹੋ ਸਕਦਾ ਹੋਣਗੇ ਆਲੇ-ਦਾਲੇ ਤੁਸੀਂ ਹੁਣ ਮੈਨੂੰ ਮੈਨੂੰ ਗਾਲੀ ਓੜ ਚੁ ਕੀਤਾ ਮੈਨੂੰ ਮਾੜਾ ਬੋਲਿਆ ਬੁਰੇ ਨਾਲ ਲੱਗਦਾ ਕਿ ਮੇਰੇ ਨਾਲ ਮੇਰਾ ਸਾਰਾ ਮਹੱਲਾ ਮੇਰੇ ਨਾਲ ਤੇ ਤੁਹਾਡੇ ਕੋਲ ਕੋਈ ਹੁਣ ਪੀਸੀਆਰ ਜਾਂ ਕਿਸੇ ਦਸਤੇ ਨੂੰ ਕੋਈ ਸ਼ਿਕਾਇਤ ਮੈਂ ਮੇਰਾ ਫੋਨ ਹੀ ਨਹੀਂ ਹੈਗਾ ਮੇਰੇ ਕੋਲ ਮੈਂ ਫੋਨ ਕਿੱਥੇ ਲੈ ਗਏ ਤੁਹਾਡਾ ਲੈ ਗਏ ਨਹੀਂ ਮੈਨੂੰ ਮੈਂ ਗੱਡੀ ਦੇ ਅੱਗੇ ਚੱਕਰ ਲੰਦਾ ਫੋਨ ਹੈ ਨਹੀਂ ਹੁਣ ਤੁਹਾਡਾ ਕਿਸ ਫਿਰ ਮੈਂ ਚੈੱਕ ਕਰੂੰਗਾ ਮੈਂ ਗੱਡੀ ਮੋਟੇਗਾ ਨਹੀਂ ਅਰੇ ਦੋਸਤ ਮੇਰੇ ਇੱਥੇ ਸਾਰੇ ਤਰੀਕ ਭਰ ਦੇ ਵੀ ਆ ਗਏ ਨਹੀਂ ਇਹ ਮੇਰੀ ਟ੍ਰਿਕ ਇਤੀ ਮੈਂ ਦੱਸਦਾ ਅਗਲੇ ਮੈਂ ਚੱਕਰਾਂ ਮੈਂ ਕਿ ਕਿੰਦੀ ਕੰਡੀਸ਼ਨ ਹੈ ਮੱਲੇ ਦੇ ਵਿੱਚ ਔਰ ਮੈਂ ਕਿਦਾਂ ਦਾ ਮੇਰਾ ਰਸੂਖ ਲੋਕ ਤੁਸੀਂ ਆਪਣੀ ਡਿਊਟੀ ਤੋਂ ਵਾਪਸ ਘਰ ਜਾ ਰਹੇ ਹੋ